ਇਹ ਤਾਂ ਪਿੰਡ ਪਿੰਡ ਦੀ ਕਹਾਣੀ ਆ। ਚਿੱਟਾ ਅੱਜ ਪੰਜਾਬ ਦੇ ਘਰਾਂ ਤੱਕ ਪੂਰੀ ਤਰ੍ਹਾਂ ਪਹੁੰਚ ਚੁੱਕਿਆ ਨਾ, ਤਾਂ ਅਸੀਂ ਉਸ ਬਲ ਰਹੇ ਸਿਵੇ ਕੋਲੇ ਵੀਡੀਓ ਕੀਤੀ ਸੀ।
ਜੋ ਪਿਛਲੇ ਸਮੇਂ ਤੋਂ ਇੱਕ ਡਰਾਮਾ ਚੱਲ ਰਿਹਾ ਹੈਗਾ, ਵੈਸੇ ਤਾਂ ਉਸ ਡਰਾਮੇ ਨੂੰ ਆ ਜਿਹੜਾ ਹਜੇ ਕੱਲ ਸ਼ਾਮ ਹੀ ਆ ਜਿਹੜਾ ਇਹਨਾਂ ਦਾ ਹੀ ਇੱਕ ਐਮਐਲਏ ਕੁੰਵਰ ਵਿਜੇ ਪ੍ਰਤਾਪ ਨੇ ਆ ਜਿਹੜਾ ਉਸ ਨੂੰ ਪੂਰਨ ਤੌਰ ਦੇ ਉੱਤੇ ਨੰਗਾ ਕਰਤਾ। ਪੱਤਰਕਾਰ ਭਾਈਚਾਰਾ ਜਿਹੜਾ ਕਿਤੇ ਨਾ ਕਿਤੇ ਡਰਦਾ ਨਹੀਂ ਬੋਲਦਾਗਾ। ਜੇਕਰ ਇਸ ਤਰ੍ਹਾਂ ਦੇ ਐਕਸ਼ਨ ਸਫਲ ਹੁੰਦੇ ਆ, ਪੱਤਰਕਾਰਾਂ ਨੂੰ ਹੋਰਨਾਂ ਨੂੰ ਵੀ ਇਸ ਨਾਲ ਹੌਸਲਾ ਮਿਲੂਗਾ ਕਿ ਇਸ ਮਾਮਲੇ ਦੇ ਉੱਤੇ ਜਿਹੜਾ ਖੁੱਲ੍ਹ ਕੇ ਗੱਲਬਾਤ ਆ ਜਿਹੜਾ ਕਰ ਸਕੇ।
ਇਹ ਬੰਦੇ ਦੇ ਉੱਪਰ ਇਲਜ਼ਾਮ ਸੀਗੇ ਕਿ ਇਹਦੀਆਂ ਹਿਮਾਚਲ ਦੇ ਬੱਦੀ ਦੇ ਵਿੱਚ ਤਿੰਨ ਜਿਹੜੀਆਂ ਨਸ਼ੇ ਦੀਆਂ ਫੈਕਟਰੀਆਂ ਚੱਲਦੀਆਂ। ਹੁਣ ਕੱਲਾ ਜਗਦੀਸ਼ ਭੋਲਾ ਤਾਂ ਹੈ ਨਹੀਂ ਜਿਹੜਾ ਉਹ ਨਸ਼ੇ ਦਾ ਕਾਰੋਬਾਰ ਕਰਦਾ ਹੋਊ, ਉਹਦੇ ਵਿੱਚ ਬਿੱਟੂ ਔਲਖ ਆ, ਸਤਪਾਲ ਸੱਤਾ ਹੈਗਾ, ਜਿਹਦੇ ਨਾਲ ਮਜੀਠੀਏ ਦੇ ਜਿਹੜੇ ਕਨੈਕਸ਼ਨ ਜੁੜੇ ਹੋਏ ਸੀਗੇ। ਸਰਕਾਰ ਨੇ, ਸਿਸਟਮ ਨੇ ਭੋਲੇ ਤੋਂ ਛਾਣਬੀਣ ਕਰਕੇ ਸਾਰੇ ਬੰਦਿਆਂ ਦੇ ਨਾਮ ਸਾਹਮਣੇ ਲਿਆਉਣ ਦੀ ਬਜਾਏ ਕੱਲਾ ਭੋਲੇ ਨੂੰ ਜੇਲ੍ਹ 'ਚ ਕੈਦ ਕਰਕੇ ਲੋਕਾਂ ਦੀਆਂ ਅੱਖਾਂ ਠੰਡੀਆਂ ਕਰਤੀਆਂ।
ਦੋਸਤੋ, ਪਿਛਲੇ ਦਿਨਾਂ ਦੇ ਦੌਰਾਨ ਪਿੰਡ ਰਸੂਲਪੁਰ ਦੇ ਵਿੱਚ ਇੱਕ ਨੌਜਵਾਨ ਦੀ ਚਿੱਟੇ ਦੇ ਨਾਲ ਮੌਤ ਹੁੰਦੀ ਆ ਤੇ ਉਸ ਦੀ ਰਿਪੋਰਟਿੰਗ ਦੁਨੀਆ ਚੈਨਲ ਦੇ ਉੱਪਰ ਮਨਦੀਪ ਸਿੰਘ ਦੇ ਵੱਲੋਂ ਆ ਜਿਹੜੀ ਉਹ ਕੀਤੀ ਜਾਂਦੀ ਆ। ਤਾਂ ਜਦੋਂ ਉਹ ਵੀਡੀਓ ਵਾਇਰਲ ਹੁੰਦੀ ਆ ਤਾਂ ਉਸ ਤੋਂ ਬਾਅਦ ਚਿੱਟੇ ਵਾਲਿਆਂ ਦੇ ਵੱਲੋਂ ਪੱਤਰਕਾਰ ਮਨਦੀਪ ਨੂੰ ਗੋਲੀ ਮਾਰਨ ਦੀ ਹੈ ਜਿਹੜੀ ਉਹ ਧਮਕੀ ਦਿੱਤੀ ਜਾਂਦੀ ਆ। ਤਾਂ ਉਸ ਦੇ ਖਿਲਾਫ ਅੱਜ ਜਗਰਾਵਾਂ ਦੇ ਵਿੱਚ ਭਰਾਤਰੀ ਜਥੇਬੰਦੀਆਂ ਤੇ ਪੱਤਰਕਾਰਾਂ ਦੀਆਂ ਜਥੇਬੰਦੀਆਂ ਦੇ ਵੱਲੋਂ ਇੱਕ ਮੀਟਿੰਗ ਕੀਤੀ ਗਈ। ਤਾਂ ਗੱਲਬਾਤ ਕਰਾਂਗੇ ਕਿ ਮੀਟਿੰਗ ਦੇ ਵਿੱਚ ਕੀ ਫੈਸਲੇ ਹੋਏ ਨੇ, ਤਾਂ ਮਨਦੀਪ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਪੂਰੇ ਦਾ ਪੂਰਾ ਮਾਮਲਾ ਕੀ ਆ। ਬਈ ਮਨਦੀਪ, ਜਿਸ ਦਿਨ ਤੁਹਾਡੇ ਪਿੰਡ ਦੇ ਵਿੱਚ ਨੌਜਵਾਨ ਦੀ ਮੌਤ ਹੁੰਦੀ ਆ, ਅਸਲ ਦੇ ਵਿੱਚ ਸਾਰੀ ਘਟਨਾ ਕੀ ਸੀਗੀ ਉਹ?
ਇਹ ਬਈ ਆਪਣਾ ਲੁਧਿਆਣੇ ਜ਼ਿਲ੍ਹੇ ਦਾ ਪਿੰਡ ਆ ਰਸੂਲਪੁਰ ਮੱਲਾ। ਜੀ। ਤੇ ਇਸ ਪਿੰਡ ਦੇ ਵਿੱਚ ਥੋੜੇ ਕੁ ਸਮੇਂ 'ਚ ਨਾ ਚਿੱਟੇ ਦੀ ਬਹੁਤ ਜ਼ਿਆਦਾ ਸਮੱਸਿਆ ਬਣ ਗਈ ਆ। ਰਸੂਲਪੁਰ ਦੇ ਨਾਲ ਹੀ ਮੱਲਾ ਪਿੰਡ ਆ। ਇਹ ਦੋ ਪਿੰਡ ਅੱਜ ਕੱਲ੍ਹ ਚਿੱਟੇ ਦੇ ਗੜ੍ਹ ਮੰਨੇ ਜਾਣ ਲੱਗ ਗਏ ਵੀ ਇੱਥੇ ਬਹੁਤ ਜ਼ਿਆਦਾ ਚਿੱਟਾ। ਸਾਡੇ ਪਿੰਡ ਦੇ ਵਿੱਚ ਦਾਣਾ ਮੰਡੀ ਆ, ਉੱਥੇ ਸ਼ਰੇਆਮ ਟੀਕੇ ਲਾਉਂਦੇ ਨੌਜਵਾਨ ਦਿਖ ਸਕਦੇ ਆ। ਛੋਟੇ ਛੋਟੇ ਬੱਚੇ ਪੁੜੀਆਂ ਵਿੱਚ ਹੈ ਨਾ ਚਿੱਟਾ, ਜਿਵੇਂ ਆਪਾਂ ਕੋਈ ਦੁਕਾਨ ਤੋਂ ਚੀਜ਼ ਲੈਣ ਭੇਜ ਦਿੰਨੇ ਆ, ਐਂ ਉਹ ਸਮਗਲਿੰਗ ਕਰਦੇ ਆ, ਛੋਟੇ ਛੋਟੇ ਬੱਚੇ ਲਾਏ ਹੋਏ ਆ ਹਨਾ। ਤੇ ਪੰਜ ਛੇ ਆ ਜਿਹੜੇ ਜਾਣੀ ਵੱਡੇ ਸਾਡੇ ਪਿੰਡ ਦੇ ਸਮਗਲਰ ਉਹ ਬਣ ਗਏ, ਉਹ ਇਲਾਕੇ ਦੇ ਵਿੱਚ ਵੀ ਚਿੱਟਾ ਸਪਲਾਈ ਕਰਦੇ ਆ। ਤਾਂ ਇੱਕ ਮੁੰਡੇ ਦੀ ਮੌਤ ਹੁੰਦੀ ਆ, 30 ਕੁ ਸਾਲ ਦੀ ਏਜ ਆ, ਤਿੰਨ ਉਹਦੇ ਛੋਟੀਆਂ ਛੋਟੀਆਂ ਬੱਚੀਆਂ, ਉਹਦੀ ਮੌਤ ਹੋ ਗਈ, ਪਰ ਉਹਦਾ ਵੱਡਾ ਭਰਾ ਜਿਹੜਾ ਉਹ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ। ਉਹਨੇ ਬਾਂਹ ਦੇ ਵਿੱਚ ਇੰਜੈਕਸ਼ਨ ਲਾ ਲਿਆ ਤੇ ਬਾਂਹ ਇੰਨੀ ਸੁੱਜ ਕੇ ਵੱਡੀ ਹੋਈ ਪਈ ਆ ਤੇ ਉਹਦਾ ਵੀ ਪਤਾ ਨਹੀਂ ਸੀ ਨਾ ਉਦੋਂ ਵੀ ਬਚੂ ਨਾ ਬਚੂ, ਇਲਾਜ ਚੱਲ ਰਿਹਾ ਉਹਦਾ, ਪਰ ਬਹੁਤ ਗੰਭੀਰ ਹਾਲਤ ਆ। ਅਸੀਂ ਲੋੜ ਮਹਿਸੂਸ ਕੀਤੀ ਵੀ ਇਕੱਲੇ ਮੇਰੇ ਪਿੰਡ ਦੀ ਕਹਾਣੀ ਨਹੀਂ ਇਹ, ਇਹ ਤਾਂ ਪਿੰਡ ਪਿੰਡ ਦੀ ਕਹਾਣੀ ਆ। ਚਿੱਟਾ ਅੱਜ ਪੰਜਾਬ ਦੇ ਘਰਾਂ ਤੱਕ ਪੂਰੀ ਤਰ੍ਹਾਂ ਪਹੁੰਚ ਚੁੱਕਿਆ ਨਾ, ਤਾਂ ਅਸੀਂ ਉਸ ਬਲ ਰਹੇ ਸਿਵੇ ਕੋਲੇ ਵੀਡੀਓ ਕੀਤੀ ਸੀ। ਉਹ ਵੀਡੀਓ ਦੇ ਵਿੱਚ ਅਸੀਂ ਸਿਰਫ ਇਹੀ ਦੱਸਿਆ ਵੀ ਇਹ ਸਾਡੇ ਪਿੰਡ ਦੀ ਸਮੱਸਿਆ, ਨੌਜਵਾਨ ਦੀ ਮੌਤ ਹੋ ਗਈ, ਇੱਕ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਹਨਾ, ਤੇ ਜਿਹੜੇ ਉਹਦੇ ਮਾਪੇ ਆ ਉਹ ਬਹੁਤ ਦੁਖੀ ਆ, ਤੇ ਪੰਜਾਬ ਦੇ ਵਿੱਚ ਇਦਾਂ ਦੀ ਸਮੱਸਿਆ ਤੇ ਪੁਲਿਸ ਦੀ ਢਿੱਲ ਆ।
ਸਮਗਲਰਾਂ ਦੇ ਹੌਸਲੇ ਬੁਲੰਦ ਆ। ਇੰਨੀ ਕੁ ਖਬਰ ਤੋਂ ਪੁਲਿਸ ਨੂੰ ਵੀ ਮਿਰਚਾਂ ਲੱਗੀਆਂ ਤੇ ਜਿਹੜੇ ਚਿੱਟਾ ਵੇਚਦੇ ਆ, ਸਪਲਾਈ ਕਰਦੇ ਆ, ਉਹਨਾਂ ਨੂੰ ਵੀ ਮਿਰਚਾਂ ਲੱਗੀਆਂ। ਪੁਲਿਸ ਆਉਂਦੀ ਆ, ਸਾਨੂੰ ਕਹਿੰਦੀ ਆ ਵੀਡੀਓ ਡਿਲੀਟ ਕਰੋ, ਤੁਸੀਂ ਪ੍ਰੈਸ ਨੋਟ ਕਿਹਨੂੰ ਪੁੱਛ ਕੇ ਲਿਖਿਆ ਹਨਾ, ਤੁਸੀਂ ਪ੍ਰੈਸ ਨੋਟ ਨਹੀਂ ਦੇ ਸਕਦੇ, ਅਸੀਂ ਖਬਰ ਨਹੀਂ ਲੱਗਣ ਦੇਣੀ, ਇਦਾਂ ਦੀਆਂ ਗੱਲਾਂ ਪੁਲਿਸ ਕਰਦੀ ਆ ਹਨਾ। ਤਾਂ ਚਲੋ 2-3 ਦਿਨ ਲੰਘਦੇ ਆ। ਇੱਕ ਰਾਤ ਫਿਰ ਜਿਹੜਾ ਚਿੱਟਾ ਵੇਚਦਾ ਉਹਦਾ ਮੈਨੂੰ ਫੋਨ ਆਉਂਦਾ, ਕਹਿੰਦਾ ਵੀ ਇਹ ਖਬਰ ਤੁਸੀਂ ਸਾਡਾ ਨਾਮ ਲੈ ਕੇ ਲਾਈ ਆ। ਮੈਂ ਕਿਹਾ ਵੀ ਨਾਮ ਕਿਸੇ ਦਾ ਨਹੀਂ ਲਿਆ, ਪਰ ਤੁਹਾਨੂੰ ਲੱਗ ਰਿਹਾ ਹਨਾ। ਹੁਣ ਚੋਰ ਦੇ ਪੈਰ ਨਹੀਂ ਹੁੰਦੇ, ਉਹਨਾਂ ਨੂੰ ਮਿਰਚਾਂ ਲੱਗੀਆਂ ਹੋਈਆਂ। ਕਹਿੰਦਾ ਵੀਡੀਓ ਡਿਲੀਟ ਕਰ। ਮੈਂ ਕਿਹਾ ਨਹੀਂ ਕਰਨੀ, ਵੀਡੀਓ ਡਿਲੀਟ ਨਹੀਂ ਹੋਣੀ, ਤੂੰ ਜੋ ਕਰਨਾ ਕਰ ਲੈ। ਤਾਂ ਉਹ ਮੈਨੂੰ ਮਾਰਨ ਦੀਆਂ ਧਮਕੀਆਂ ਦੇਣ ਲੱਗ ਗਿਆ, ਤੈਨੂੰ ਵਿਚਾਲੇ ਪਾੜ ਦਿਆਂਗੇ, ਫਾਇਰ ਕੱਢਾਂਗੇ ਤੇਰੇ ਵਿੱਚ ਦੀ। ਤੇ ਆਪਾਂ ਸਿੱਧਾ ਉਹਨੂੰ ਚੈਲੰਜ ਕੀਤਾ, ਕਿਉਂਕਿ ਸਾਡੇ ਨਾਲ ਲੋਕ ਖੜੇ ਆ ਤੇ ਅਸੀਂ ਗੱਲ ਵੀ ਕੋਈ ਗਲਤ ਨਹੀਂ ਕੀਤੀ। ਜੇ ਗਲਤ ਕੀਤੀ ਹੁੰਦੀ ਫਿਰ ਅਸੀਂ ਪਿੱਛੇ ਹਟ ਵੀ ਸਕਦੇ ਸੀ। ਜਦੋਂ ਗੱਲ ਸੱਚੀ ਕੀਤੀ ਆ, ਝੂਠਾ ਬੰਦਾ, ਗਲਤ ਕੰਮ ਕਰਨ ਵਾਲਾ ਬੰਦਾ ਇੰਨੀ ਦਲੇਰੀ ਨਾਲ ਸਾਨੂੰ ਇਹ ਕਹਿ ਰਿਹਾ ਵੀ ਇਹ ਮੈਂ ਕਰੂੰਗਾ ਹਨਾ, ਤੁਸੀਂ ਵੀਡੀਓ ਡਿਲੀਟ ਕਰੋ, ਉਹ ਦਾਬਾ ਪਾ ਰਿਹਾ। ਸੱਚ ਬੋਲਣ ਵਾਲੇ ਕਿਉਂ ਨਾ ਬੋਲਣ ਫਿਰ? ਸੱਚ ਬੋਲਣ ਵਾਲੇ ਵੀ ਦਲੇਰੀ ਨਾਲ ਸੱਚ ਬੋਲਣ, ਸਾਨੂੰ ਕੋਈ ਮਤਲਬ ਉਹਦਾ ਡਰ ਨਹੀਂ। ਪਰ ਹਾਂ, ਅਸੀਂ ਚੌਕਸ ਵੀ ਆ, ਸਾਨੂੰ ਪਤਾ 10-10 ਰੁਪਏ ਪਿੱਛੇ ਵਿਕਣ ਵਾਲੇ ਬੰਦੇ ਆ, ਪਹਾੜੇ ਦੇ ਟੱਟੂ ਖਰੀਦੇ ਜਾਂਦੇ ਆ, ਜਿਹੜੇ ਕਿ ਨੁਕਸਾਨ ਕਰ ਜਾਂਦੇ ਆ ਹਨਾ। ਅੱਜ ਕੱਲ ਤਾਂ ਇਹਨਾਂ ਦੀ ਕੀਮਤ ਹੀ ਕੋਈ ਨਹੀਂ ਇਹ ਬੰਦਿਆਂ ਦੀ, 5-5 10-10 ਰੁਪਏ ਪਿੱਛੇ ਵਿਕ ਜਾਂਦੇ ਇਹ ਬੰਦੇ। ਤਾਂ ਇਸ ਕਰਕੇ ਅਸੀਂ ਸਤਰਕ ਵੀ ਆ, ਅਸੀਂ ਫੌਰੀ ਇਸ ਤੇ FIR ਦਰਜ ਵੀ ਕਰਾਈ ਆ। ਪੁਲਿਸ ਦਾ ਐਟੀਟਿਊਡ ਉਦੋਂ ਵੀ ਇਹੀ ਸੀ, ਤੁਸੀਂ ਇਹਨੂੰ ਨਸ਼ਾ ਵੇਚਣ ਵਾਲਾ ਕਿਵੇਂ ਕਹਿ ਸਕਦੇ ਹੋ? ਅਸੀਂ ਕਿਹਾ ਤੁਸੀਂ ਪਹਿਲਾਂ ਤਾਂ ਕਹਿੰਦੇ ਸੀ ਨਾਮ ਨਹੀਂ ਲੈਂਦੇ, ਹੁਣ ਤਾਂ ਨਾਮ ਲੈਤਾ, ਹੁਣ ਤਫਤੀਸ਼ ਵੀ ਅਸੀਂ ਕਰੀਏ ਵੇਚਦਾ ਜਾਂ ਨਹੀਂ ਵੇਚਦਾ। ਤੇ ਹਾਲਾਂਕਿ ਉੱਤੇ ਪਹਿਲਾਂ ਚਿੱਟਾ ਵੇਚਣ ਦਾ ਪਰਚਾ, ਨਸ਼ਾ ਵੇਚਣ ਦਾ ਪਰਚਾ ਵੀ ਪਿਆ ਸੀ। ਤਾਂ ਪੁਲਿਸ ਉੱਥੇ ਵੀ ਸਾਡੇ ਨਾਲ ਮਤਲਬ ਅੜੀਅਲ ਵਤੀਰਾ SHO ਦਾ, ਤੁਸੀਂ ਐਂ ਨਹੀਂ ਕਰ ਸਕਦੇ, ਐਂ ਨਹੀਂ ਕਰ ਸਕਦੇ, ਤੁਹਾਡਾ ਰਾਜੀਨਾਮਾ ਕਰਾ ਦਿੰਦੇ ਆ। ਸਾਡਾ ਕਿਹੜਾ ਨਿੱਜੀ ਰੌਲਾ ਉਹਦੇ ਨਾਲ, ਅਸੀਂ ਕਿਉਂ ਰਾਜੀਨਾਮਾ ਕਰੀਏ? ਉਹ ਧਮਕੀਆਂ ਦੇ ਰਿਹਾ ਹਨਾ, ਤੁਸੀਂ ਕਾਰਵਾਈ ਕਰੋ। ਤਾਂ ਚਲੋ ਜਥੇਬੰਦੀਆਂ ਦਾ ਪ੍ਰੈਸ਼ਰ, ਪ੍ਰੈਸ ਦਾ ਸਾਰੀ ਦਾ ਪ੍ਰੈਸ਼ਰ, ਤੁਸੀਂ ਵੀ ਇਸ ਤੇ ਗੰਭੀਰ ਨੋਟਿਸ ਲਿਆ ਸਾਰੇ ਪੱਤਰਕਾਰ ਭਾਈਚਾਰੇ ਨੇ, ਤਾਂ ਉਹ ਬੰਦਾ ਉਹ ਤੇ ਕਾਰਵਾਈ ਹੋਈ ਆ। ਪਰ ਅਸੀਂ ਵੀ ਸਤਰਕ ਆਂ। ਤਾਂ ਅੱਜ ਪੰਜਾਬ ਦੇ ਲੋਕਾਂ ਨੇ ਇਸ ਗੱਲ ਦਾ ਨੋਟਿਸ ਲਿਆ, ਕਿਸਾਨ ਮਜ਼ਦੂਰ ਜਥੇਬੰਦੀਆਂ ਇਕੱਠੇ ਹੋਈਆਂ, ਪੱਤਰਕਾਰ ਭਾਈਚਾਰਾ ਇਕੱਠਾ ਹੋਇਆ, ਇਹਨਾਂ ਨੇ ਅਗਲੇ ਪ੍ਰੋਗਰਾਮ ਉਲੀਕੇ ਨੇ। ਮੈਂ ਚਾਹੂੰਗਾ ਤੁਸੀਂ ਇਹਨਾਂ ਨਾਲ ਵੀ ਜ਼ਰੂਰ ਗੱਲਬਾਤ ਕਰੋ ਤਾਂ ਕਿ
ਮੇਰੇ ਨਾਲ ਬਲਰਾਜ ਨੇ, ਜੋ ਕਿ Maur Television ਚਲਾਉਂਦੇ ਨੇ। ਬਾਈ ਜੀ, ਅੱਜ ਜਗਰਾਵਾਂ ਦੇ ਵਿੱਚ ਜਥੇਬੰਦੀਆਂ ਨੇ, ਪੱਤਰਕਾਰਾਂ ਦੀਆਂ ਜਥੇਬੰਦੀਆਂ ਤੇ ਭਰਾਤਰੀ ਜਥੇਬੰਦੀਆਂ ਦੇ ਵੱਲੋਂ ਮੀਟਿੰਗ ਕੀਤੀ ਗਈ ਹੈ, ਕੀ ਫੈਸਲੇ ਹੋਏ ਨੇ, ਕੀ ਅਗਲੇ ਪ੍ਰੋਗਰਾਮ ਉਲੀਕੇ ਗਏ ਨੇ?
ਦੇਖੋ, ਪਹਿਲੀ ਗੱਲ ਤਾਂ ਇਹ ਹੈਗੀ ਆ ਕਿ ਜੇਕਰ ਆਪਾਂ ਦੇਖੀਏ ਤਾਂ ਪੰਜਾਬ ਦੇ ਵਿੱਚ ਆਜ਼ਾਦ ਤੌਰ ਦੇ ਉੱਤੇ ਖਬਰ ਲਾਉਣ ਵਾਲੇ ਬਹੁਤ ਥੋੜੇ ਪੱਤਰਕਾਰ ਆ, ਜਿਹੜੇ ਕਿਤੇ ਨਾ ਕਿਤੇ ਜੋ ਪਿਛਲੇ ਸਮੇਂ ਤੋਂ ਇੱਕ ਡਰਾਮਾ ਚੱਲ ਰਿਹਾ ਹੈਗਾ, ਵੈਸੇ ਤਾਂ ਉਸ ਡਰਾਮੇ ਨੂੰ ਆ ਜਿਹੜਾ ਹਜੇ ਕੱਲ ਸ਼ਾਮ ਹੀ ਆ ਜਿਹੜਾ ਇਹਨਾਂ ਦਾ ਹੀ ਇੱਕ MLA Kunwar Vijay Pratap ਨੇ ਆ ਜਿਹੜਾ ਉਸ ਨੂੰ ਪੂਰਨ ਤੌਰ ਦੇ ਉੱਤੇ ਨੰਗਾ ਕਰਤਾ, ਜੋ ਯੁੱਧ ਨਸ਼ਿਆਂ ਵਿਰੁੱਧ ਆ। ਜੋ ਕਿਤੇ ਨਾ ਕਿਤੇ ਜੇਕਰ ਕਿਤੇ ਇਹੋ ਜਿਹੀਆਂ ਖਬਰਾਂ ਲੱਗਦੀਆਂ ਵੀ, ਵੈਸੇ ਤਾਂ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਨੌਜਵਾਨਾਂ ਦੀਆਂ ਇਹੋ ਜਿਹੀਆਂ ਖਬਰਾਂ ਜੋ ਚਿੱਟੇ ਦੀ ਓਵਰਡੋਜ਼ ਕਰਕੇ ਮਰ ਜਾਂਦੇ ਹੈਗੇ ਆ, ਉਹ ਲੱਗਦੀਆਂ ਹੀ ਨਹੀਂਗਾ। ਕਈ ਵਾਰੀ ਇਹ ਹੁੰਦਾ ਹੈਗਾ ਵੀ ਜਾਂ ਤਾਂ ਪਰਿਵਾਰ ਬਦਨਾਮੀ ਦੇ ਡਰੋਂ ਨਹੀਂ ਕਰਦਾਗਾ, ਜਾਂ ਫਿਰ ਪੁਲਿਸ ਵੱਲੋਂ ਦਬਾਅ ਪਾ ਕੇ ਆ ਜਿਹੜਾ ਇਸ ਗੱਲ ਨੂੰ ਆ ਜਿਹੜਾ ਉਹ ਦਬਾਇਆ ਜਾਂਦਾ ਹੈਗਾ ਕਿ ਇਹ ਗੱਲ ਬਾਹਰ ਨਾ ਆ ਜੇ, ਵੀ ਤਾਂ ਕਿ ਪੰਜਾਬ ਦੇ ਵਿੱਚ ਇਹ ਗੱਲ ਲੋਕਾਂ ਦੇ ਵਿੱਚ ਜਾਵੇ ਕਿ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਹੈਗਾ ਤੇ ਉਹ ਪੂਰਨ ਤੌਰ ਦੇ ਉੱਤੇ ਸਕਸੈਸਫੁਲ ਆ। ਪਰ ਜੇਕਰ ਤੁਸੀਂ ਜਾ ਕੇ ਦੇਖੋ, ਹੁਣ ਵੀ ਪਿੰਡਾਂ ਦੇ ਜੇਕਰ ਮਾੜੇ ਮੋਟੇ ਕਿਤੇ ਖੇਡ ਗਰਾਊਂਡ ਵੀ ਹੈਗੇ ਆ, ਉੱਥੇ ਵੀ ਤੁਹਾਨੂੰ ਸਰਿੰਜਾਂ ਜਾਂ ਹੋਰ ਚੀਜ਼ਾਂ ਆਮ ਹੀ ਮਿਲ ਜਾਣਗੀਆਂ। ਸ਼ਹਿਰਾਂ ਦੇ ਵਿੱਚ ਵੀ ਕੀ ਹਾਲਤ ਆ, ਉਹਨਾਂ ਗਰਾਊਂਡਾਂ ਦੀ ਕੀ ਹਾਲਤ ਆ, ਉੱਥੇ ਵੀ ਆਮ ਹੀ ਸਰਿੰਜਾਂ ਜਿਹੜੀਆਂ ਉਹ ਮਿਲ ਜਾਣਗੀਆਂ। ਸੋ ਜ਼ਮੀਨੀ ਪੱਧਰ ਦੇ ਉੱਤੇ ਜੋ ਸੱਚਾਈ ਹੈਗੀ ਆ, ਜੋ ਅੱਜ ਇਸ ਟਾਈਮ ਧੜਾ ਧੜ ਇਹ ਸਿੰਥੈਟਿਕ ਡਰੱਗ ਆ ਜਿਹੜਾ ਵਿਕ ਰਿਹਾ ਹੈਗਾ, ਉਹ ਸੱਚਾਈ ਆ ਜਿਹੜੀ ਉਹ ਪੰਜਾਬ ਦੇ ਲੋਕਾਂ ਤੋਂ ਛੁਪੀ ਹੋਈ ਨਹੀਂਗੀ। ਸੋ ਕਿਤੇ ਨਾ ਕਿਤੇ ਅਜਿਹੀਆਂ ਖਬਰਾਂ ਜੋ ਮਨਦੀਪ ਸਿੰਘ ਵੱਲੋਂ ਲਗਾਈਆਂ ਜਾ ਰਹੀਆਂ ਹੈਗੀਆਂ ਜਾਂ ਹੋਰਨਾਂ ਲੋਕਾਂ ਵੱਲੋਂ ਲਗਾਈਆਂ ਜਾ ਰਹੀਆਂ ਹੈਗੀਆਂ, ਉਹਨਾਂ ਨੂੰ ਦਬਾਉਣ ਦੇ ਲਈ ਆ ਜਿਹੜੀਆਂ ਇਸ ਤਰ੍ਹਾਂ ਦੀ ਆ ਜਿਹੜੀ ਕਵਾਇਦ ਆ ਜਿਹੜੀ ਉਹ ਸ਼ੁਰੂ ਕੀਤੀ ਜਾ ਰਹੀ ਆ। ਪਰ ਨਾਲ ਹੀ ਆ ਜਿਹੜਾ ਜੇਕਰ ਇੱਥੇ ਜ਼ੁਲਮ ਹੁੰਦਾ ਤਾਂ ਉਸ ਦਾ ਟਾਕਰਾ ਕਰਨ ਵਾਲੇ ਲੋਕ ਵੀ ਹੈਗੇ ਆ। ਇਸੇ ਕਰਕੇ ਇਸ ਤਰ੍ਹਾਂ ਦੇ ਆਜ਼ਾਦਾਨਾ ਮੀਡੀਆ ਨੂੰ ਬਚਾਉਣ ਦੇ ਲਈ ਆ ਜਿਹੜਾ ਆਉਣ ਵਾਲੀ 28 ਤਰੀਕ ਨੂੰ ਆ ਜਿਹੜਾ ਅਸੀਂ ADC ਦਫ਼ਤਰ ਦਾ ਜਿਹੜਾ ਉਹ ਘਿਰਾਓ ਕਰਾਂਗੇ। ਸਾਡੇ ਨਾਲ ਪੱਤਰਕਾਰ ਭਾਈਚਾਰਾ ਤੇ ਨਾਲ ਆ ਜਿਹੜੀਆਂ ਸਮੁੱਚੀਆਂ ਪੰਜਾਬ ਦੀਆਂ ਜਮਹੂਰੀ ਜਥੇਬੰਦੀਆਂ ਜਿਹੜਾ ਉਹਨਾਂ ਨੇ ਇਹ ਐਲਾਨ ਕੀਤਾ, ਅੱਜ ਇੱਥੇ ਮੀਟਿੰਗ ਹੋਈ ਆ। ਆਉਣ ਵਾਲੀ 28 ਤਰੀਕ ਨੂੰ ADC ਦਫ਼ਤਰ ਜਗਰਾਉਂ ਆ ਜਿਹੜਾ ਅਸੀਂ ਘਿਰਾਓ ਕਰਾਂਗੇ, ਤਾਂ ਕਿ ਆ ਜਿਹੜਾ ਅੱਗੇ ਤੋਂ ਕੋਈ ਚਿੱਟਾ ਤਸਕਰ, ਚਾਹੇ ਉਹ ਵੱਡਾ ਚਾਹੇ ਛੋਟਾ, ਵੱਡੇ ਛੋਟਾ ਇਹਦੇ ਵਿੱਚ ਕੋਈ ਮਾਇਨੇ ਨਹੀਂ ਗੇ, ਪਰ ਉਹ ਆ ਜਿਹੜੀ ਇਸ ਤਰ੍ਹਾਂ ਦੀ ਗੋਲੀ ਮਾਰਨ ਦੀ ਧਮਕੀ ਹੈ ਜਿਹੜਾ ਉਹ ਨਾ ਦੇ ਸਕੇ। ਜੇਕਰ ਅੱਜ ਇਸ ਦੇ ਖਿਲਾਫ ਚੁੱਪ ਹੋ ਗਏ ਤਾਂ ਇਹ ਕਵਾਇਦ ਆ ਜਿਹੜੀ ਚੱਲ ਪਊਗੀ। ਹਾਲੇ ਭਾਵੇਂ ਕੋਈ ਨੁਕਸਾਨ ਨਹੀਂ ਹੋਇਆਗਾ, ਪਰ ਜੇਕਰ ਨੁਕਸਾਨ ਤੋਂ ਰੋਕਣਾ ਤੇ ਇਸ ਕਵਾਇਦ ਨੂੰ ਠੱਲ ਪਾਉਣੀ ਕਿਤੇ ਨਾ ਕਿਤੇ, ਕਿਉਂਕਿ ਲੋਕ ਮਹਾਨ ਹੁੰਦੇ ਆ, ਲੋਕ ਜਦੋਂ ਅੱਗੇ ਹੋ ਕੇ ਲੜਦੇ ਹੈਗੇ ਆ ਤਾਂ ਵੱਡੀਆਂ ਵੱਡੀਆਂ ਲਹਿਰਾਂ ਦੇ ਜਿਹੜੇ ਉਹ ਮੂੰਹ ਮੁੜ ਜਾਂਦੇ ਹੈਗੇ ਆ, ਭਾਵੇਂ ਉਹ ਚਿੱਟੇ ਦੀ ਲਹਿਰ ਹੋਵੇ। ਸੋ ਕਿਤੇ ਨਾ ਕਿਤੇ ਆ ਜਿਹੜਾ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਐਕਸ਼ਨ ਹੁੰਦਾ ਹੈਗਾ, ਸਕਸੈਸਫੁਲ ਹੁੰਦਾ ਹੈਗਾ, ਤਾਂ ਪੰਜਾਬ ਦੇ ਵਿੱਚ ਨਵੀਂ ਪਿਰਤ ਆ ਜਿਹੜੀ ਉਹ ਪੱਤਰਕਾਰ ਭਾਈਚਾਰੇ ਦੇ ਵਿੱਚ ਪੈਣ ਦੀ ਸੰਭਾਵਨਾ ਹੈਗੀ। ਜਿਹੜਾ ਪੱਤਰਕਾਰ ਭਾਈਚਾਰਾ ਜਿਹੜਾ ਕਿਤੇ ਨਾ ਕਿਤੇ ਡਰਦਾ ਨਹੀਂ ਬੋਲਦਾ ਹੈਗਾ, ਜੇਕਰ ਇਸ ਤਰ੍ਹਾਂ ਦੇ ਐਕਸ਼ਨ ਸਫਲ ਹੁੰਦੇ ਆ, ਪੱਤਰਕਾਰਾਂ ਨੂੰ ਹੋਰਨਾਂ ਨੂੰ ਵੀ ਇਸ ਨਾਲ ਹੌਸਲਾ ਮਿਲੂਗਾ ਕਿ ਇਸ ਮਾਮਲੇ ਦੇ ਉੱਤੇ ਜਿਹੜਾ ਖੁੱਲ੍ਹ ਕੇ ਗੱਲਬਾਤ ਆ ਜਿਹੜਾ ਕਰ ਸਕੇ। ਸੋ ਆਉਣ ਵਾਲੀ 28 ਤਰੀਕ ਨੂੰ ਜਿਹੜਾ ਇੱਥੇ ਆ ਜਿਹੜਾ ਜਗਰਾਵਾਂ ਦੇ ਵਿੱਚ ADC ਦਫ਼ਤਰ ਆ ਜਿਹੜਾ ਪ੍ਰੋਟੈਸਟ ਕਰਾਂਗੇ।
ਮੇਰੇ ਨਾਲ ਕਰਮਜੀਤ ਨੇ, ਜੋ ਕਿ ਭਰਾਤਰੀ ਜਥੇਬੰਦੀ ਨੌਜਵਾਨ ਭਾਰਤ ਸਭਾ ਤੋਂ ਨੇ। ਬਾਈ ਜੀ, ਅੱਜ ਦੇ ਪ੍ਰੋਗਰਾਮ ਦੇ ਵਿੱਚ ਫੈਸਲਾ ਇਹ ਹੋਇਆ ਕਿ 28 ਅਕਤੂਬਰ ਨੂੰ ਪ੍ਰੋਗਰਾਮ ਹੋਊਗਾ, ਪਰ ਤੁਹਾਨੂੰ ਕੀ ਲੱਗਦਾ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਲਗਾਤਾਰ ਪੰਜਾਬ ਦੇ ਵਿੱਚ ਹੋ ਰਹੀਆਂ? ਹਰ ਭਗਵਾਨ ਵਰਗੇ ਨੌਜਵਾਨ ਸੀਗਾ, ਉਹਦੇ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ, ਮਨਦੀਪ ਨੂੰ ਹੁਣ ਧਮਕੀ ਆਉਂਦੀ ਹੈ। ਕੀ ਲੱਗਦਾ ਵੀ ਕਿੱਥੇ ਸਰਕਾਰ ਕਹਿੰਦੀ ਹੈ ਵੀ ਨਸ਼ਿਆਂ ਵਿਰੁੱਧ ਸਾਡਾ ਯੁੱਧ ਆ, ਪੁਲਿਸ ਬਹੁਤ ਮਤਲਬ ਤਰੀਕੇ ਦੇ ਨਾਲ ਐਨਕਾਊਂਟਰ ਕਰ ਰਹੀ ਹੈ ਜਾਂ ਹੋਰ ਬਹੁਤ ਸਾਰੀਆਂ ਗੱਲਾਂ ਨੇ, ਤਾਂ ਤੁਸੀਂ ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਇੱਕ ਤਾਂ ਇਹ ਘਟਨਾ ਦੇ ਨਾਲ ਵੀ ਗੱਲ ਜੱਗ ਜ਼ਾਹਰ ਹੋ ਗਈ ਕਿ ਨਸ਼ਾ ਸਮਗਲਰਾਂ ਨੇ ਵੀ ਪੱਤਰਕਾਰ ਤੇ ਇਹ ਦਬਾਅ ਪਾਇਆ ਵੀ ਵੀਡੀਓ ਡਿਲੀਟ ਕਰ, ਤੇ ਪੁਲਿਸ ਵਾਲੇ ਵੀ, ਡੀਐਸਪੀ ਤੇ ਐਸਐਚਓ ਹਠੂਰ, ਉਹ ਵੀ ਇਹੀ ਦਬਾਅ ਪਾਉਂਦੇ ਰਹੇ ਕਿ ਤੂੰ ਵੀਡੀਓ ਡਿਲੀਟ ਕਰ ਦੇ, ਬਜਾਏ ਇਸ ਦੇ ਕਿ ਜਿਹੜੀ ਵੀਡੀਓ 'ਚ ਨਾਮ ਲਏ ਗਏ ਆ, ਪਿੰਡ ਦੇ ਵਿੱਚ ਜਿਹੜੇ ਨੌਜਵਾਨਾਂ ਦੀ ਨਸ਼ੇ ਕਰਕੇ ਮੌਤ ਹੋਈ ਆ, ਉਹਨਾਂ ਪਰਿਵਾਰਾਂ ਨਾਲ ਕੋਈ ਹਮਦਰਦੀ ਜ਼ਾਹਰ ਕੀਤੀ ਜਾਂਦੀ ਤੇ ਜਿਨ੍ਹਾਂ ਦੇ ਨਾਮ ਲਏ ਉਹਨਾਂ ਦੇ ਖਿਲਾਫ ਤਫਤੀਸ਼ ਕੀਤੀ ਜਾਂਦੀ। ਇਹਦੀ ਬਜਾਏ ਡਰਾਉਣਾ ਧਮਕਾਉਣਾ, ਇਹ ਤੋਂ ਗੱਲ ਜ਼ਾਹਰ ਹੁੰਦੀ ਹੈ ਜਿਹੜੀ ਨੌਜਵਾਨ ਭਾਰਤ ਸਭਾ ਲੰਬੇ ਸਮੇਂ ਤੋਂ ਕਹਿ ਰਹੀ ਹੈ ਕਿ ਪੁਲਿਸ, ਨਸ਼ਾ ਸਮਗਲਰ ਤੇ ਸਿਆਸਤਦਾਨ ਤਿੰਨਾਂ ਦਾ ਗੱਠਜੋੜ ਬਣਿਆ ਹੋਇਆ, ਜਿਹਦੇ ਕਰਕੇ ਇਹਨਾਂ ਦੇ ਹੌਸਲੇ ਨਸ਼ਾ ਸਮਗਲਰਾਂ ਦੇ ਪੂਰੇ ਬੁਲੰਦ ਆ ਤੇ ਇਹਨਾਂ ਦੀ ਪੂਰੀ ਦਹਿਸ਼ਤ ਮਚਾਈ ਹੋਈ ਹੈ ਪੂਰੇ ਪੰਜਾਬ 'ਚ। ਇਹਨਾਂ ਦੀ ਧੱਕੇਸ਼ਾਹੀ, ਗੁੰਡੇਗਰਦੀ ਤੋਂ ਲੋਕ ਜਿਹੜੇ ਆ ਡਰਦੇ ਆ, ਇਹਨਾਂ ਦਾ ਨਾਮ ਲੈਣ ਤੋਂ, ਇਹਨਾਂ ਦੇ ਖਿਲਾਫ ਆਵਾਜ਼ ਬੁਲੰਦ ਕਰਨ ਤੋਂ। ਇਸ ਕਰਕੇ ਇਸ ਦਹਿਸ਼ਤ ਨੂੰ ਤੋੜਨ ਵਾਸਤੇ ਜਿੱਥੇ ਪੱਤਰਕਾਰ ਭਾਈਚਾਰੇ ਨੇ ਸਟੈਂਡ ਲਿਆ ਤੇ ਉੱਥੇ ਸਾਰੀਆਂ ਜਥੇਬੰਦੀਆਂ ਬਹੁਤ ਛੋਟੇ ਜਿਹੇ ਸੱਦੇ ਤੇ ਅੱਜ ਇੱਥੇ ਇਕੱਠੀਆਂ ਹੋਈਆਂ, ਦਰਜਨਾਂ ਜਥੇਬੰਦੀਆਂ ਇਕੱਠੀਆਂ ਹੋਈਆਂ, ਜਿਨ੍ਹਾਂ ਨੇ ਐਲਾਨ ਕੀਤਾ ਕਿ ਚਿੱਟੇ ਵਾਲਿਆਂ ਦੇ ਖਿਲਾਫ, ਇਹਨਾਂ ਦੀ ਦਹਿਸ਼ਤ ਦੇ ਖਿਲਾਫ ਜਿਹੜਾ ਹੈਗਾ ਅਸੀਂ ਲੜਾਈ ਜਿਹੜੀ ਆ ਉਹ ਸ਼ੁਰੂ ਕਰਾਂਗੇ। ਦੂਸਰੀ ਗੱਲ ਇਹ ਆ ਕਿ ਪਹਿਲਾਂ ਅਕਾਲੀਆਂ ਕਾਂਗਰਸੀਆਂ ਦੇ ਟਾਈਮ ਜਿਹੜਾ ਪੁਲਿਸ ਦਾ ਕਾਰਵਾਈ ਕਰਨ ਦਾ ਰਵੱਈਆ ਸੀਗਾ, ਉਹੀ ਤਰੀਕਾ ਅੱਜ ਆ। ਇੱਕ ਬੰਦੇ ਨੂੰ ਫੜ ਲੈਂਦੇ ਆ, ਹੁਣ ਵੀ ਪਿੰਡ ਦੇ ਵਿੱਚ ਬਹੁਤ ਰੇਡਾਂ ਵੱਜ ਰਹੀਆਂ, ਕੋਈ ਮਾੜੇ ਮੋਟੀਆਂ ਜਿਹੜੀਆਂ ਛੋਟੀਆਂ ਮੱਛੀਆਂ ਉਹਨਾਂ ਨੂੰ ਫੜ ਕੇ ਵੀ ਜਿੰਨਾ ਸਮਾਂ ਮਾਮਲਾ ਠੰਡਾ ਨਹੀਂ ਹੁੰਦਾ, ਓਨਾ ਸਮਾਂ ਉਹਨਾਂ ਨੂੰ ਜੇਲ੍ਹ ਭੇਜ ਦੇਣਾ ਜਾਂ ਥਾਣੇ ਬਿਠਾ ਦੇਣਾ, ਫਿਰ ਬਾਅਦ ਵਿੱਚ ਪਰਨਾਲਾ ਫਿਰ ਉੱਥੇ ਦਾ ਉੱਥੇ ਹੀ ਰਹਿ ਜਾਂਦਾ। ਅੱਜ ਤੱਕ ਪੰਜਾਬ ਦੇ ਵਿੱਚ ਕਿਸੇ ਵੀ ਸਰਕਾਰ ਦੇ ਰਾਜ ਦੇ ਵਿੱਚ ਕਿਸੇ ਸਮਗਲਰ ਨੂੰ ਫੜ ਕੇ ਪੂਰੀ ਤਫਤੀਸ਼ ਹੋਈ ਹੋਵੇ, ਪੂਰੀ ਛਾਣਬੀਣ ਹੋਈ ਹੋਵੇ ਤੇ ਉਹਦੇ ਵਿੱਚ ਵੱਡੇ ਸਮਗਲਰ ਦਾ ਨਾਮ ਸਾਹਮਣੇ ਆਇਆ ਹੋਵੇ, ਅੱਜ ਤੱਕ ਇੱਕ ਸਿੰਗਲ ਉਦਾਹਰਨ ਸਰਕਾਰ ਕੋਲੇ ਨਹੀਂ ਹੈਗੀ। ਕਿਉਂਕਿ ਜਿਹੜਾ ਜਗਦੀਸ਼ ਭੋਲਾ ਹੁਣ 9 ਸਾਲਾਂ ਬਾਅਦ ਜੇਲ੍ਹ ਤੋਂ ਬਾਹਰ ਆਇਆ ਜ਼ਮਾਨਤ ਤੇ, ਇਹ ਬੰਦਾ ਜਿਹੜਾ ਹੈਗਾ 2013 ਚੋਂ ਜੇਲ੍ਹ ਦੇ ਵਿੱਚ ਕੈਦ ਆ ਤੇ ਇਹ ਉਦੋਂ ਫੜਿਆ ਗਿਆ ਸੀ ਜਦੋਂ ਮਜੀਠੀਏ ਦਾ ਨਾਮ ਆਇਆ। ਇਹ ਬੰਦੇ ਦੇ ਉੱਪਰ ਇਲਜ਼ਾਮ ਸੀਗੇ ਕਿ ਇਹਦੀਆਂ ਹਿਮਾਚਲ ਦੇ ਬੱਦੀ ਦੇ ਵਿੱਚ ਤਿੰਨ ਜਿਹੜੀਆਂ ਨਸ਼ੇ ਦੀਆਂ ਫੈਕਟਰੀਆਂ ਚੱਲਦੀਆਂ। ਹੁਣ ਕੱਲਾ ਜਗਦੀਸ਼ ਭੋਲਾ ਤਾਂ ਹੈ ਨਹੀਂ ਜਿਹੜਾ ਉਹ ਨਸ਼ੇ ਦਾ ਕਾਰੋਬਾਰ ਕਰਦਾ ਹੋਊ, ਉਹਦੇ ਵਿੱਚ ਬਿੱਟੂ ਔਲਖ ਆ, ਸਤਪਾਲ ਸੱਤਾ ਹੈਗਾ, ਜਿਹਦੇ ਨਾਲ ਮਜੀਠੀਏ ਦੇ ਜਿਹੜੇ ਕਨੈਕਸ਼ਨ ਜੁੜੇ ਹੋਏ ਸੀਗੇ। ਸਰਕਾਰ ਨੇ, ਸਿਸਟਮ ਨੇ ਭੋਲੇ ਤੋਂ ਛਾਣਬੀਣ ਕਰਕੇ ਸਾਰੇ ਬੰਦਿਆਂ ਦੇ ਨਾਮ ਸਾਹਮਣੇ ਲਿਆਉਣ ਦੀ ਬਜਾਏ ਕੱਲਾ ਭੋਲੇ ਨੂੰ ਜੇਲ੍ਹ 'ਚ ਕੈਦ ਕਰਕੇ ਲੋਕਾਂ ਦੀਆਂ ਅੱਖਾਂ ਠੰਡੀਆਂ ਕਰਤੀਆਂ। ਅੱਜ ਵੀ ਉਸੇ ਤਰ੍ਹਾਂ ਹੀ ਹੋ ਰਿਹਾ ਕਿ ਮੁੱਖ ਮੰਤਰੀ ਦੇ ਚਿਹਰੇ ਵਾਲੀਆਂ ਵੱਡੇ ਵੱਡੇ ਹੋਰਡਿੰਗ ਬੋਰਡ ਲੱਗੇ ਹੋਏ ਆ ਕਿ ਇੰਨੀਆਂ ਐਫਆਈਆਰਾਂ ਦਰਜ ਕਰਤੀਆਂ, ਇੰਨੇ ਕਿਲੋ ਹੈਰੋਇਨ ਫੜ ਲਈ ਆ, ਇੰਨੇ ਜਿਹੜੇ ਨਸ਼ਾ ਸਮਗਲਰ ਕੈਦ ਕਰਕੇ ਜੇਲ੍ਹ ਦੀਆਂ ਸਲਾਖਾਂ ਪਿੱਛੇ ਭੇਜਤੇ ਆ। ਅੰਕੜਿਆਂ ਦੀ ਗੇਮ ਸਰਕਾਰ ਖੇਡ ਰਹੀ ਹੈ, ਜਿਵੇਂ ਪਹਿਲਾਂ ਵਾਲੀਆਂ ਸਰਕਾਰਾਂ ਖੇਡਦੀਆਂ ਸੀਗੀਆਂ। ਇਹਦੀ ਬਜਾਏ ਲੋਕਾਂ ਨੂੰ ਇਹ ਸਮਝਣਾ ਚਾਹੀਦਾ ਕਿ ਪੁਲਿਸ ਤੋਂ ਤਾਂ ਪਹਿਲੀ ਗੱਲ ਕਿਸੇ ਵੀ ਤਰੀਕੇ ਦੀ ਆਸ ਛੱਡ ਦੇਣੀ ਚਾਹੀਦੀ ਹੈ ਕਿ ਇਹ ਨਸ਼ੇ ਨੂੰ ਠੱਲ ਪਾਉਣਗੇ। ਹਾਂ, ਪੁਲਿਸ ਨੂੰ ਸੰਘਰਸ਼ ਦੇ ਨਾਲ ਪ੍ਰੈਸ਼ਰਾਈਜ਼ ਜ਼ਰੂਰ ਕੀਤਾ ਜਾ ਸਕਦਾ, ਪੁਲਿਸ ਤੇ ਦਬਾਅ ਪਾਇਆ ਜਾ ਸਕਦਾ, ਆਪਣੇ ਸੰਘਰਸ਼ ਦੇ ਨਾਲ ਫੇਰ ਪੁਲਿਸ ਕਾਰਵਾਈ ਕਰ ਸਕਦੀ ਹੈ। ਦੂਸਰੀ ਗੱਲ ਕਿ ਜਿਹੜੀਆਂ ਨਸ਼ਾ ਵਿਰੋਧੀ ਕਮੇਟੀਆਂ ਬਣੀਆਂ, ਉਹਨਾਂ ਨੇ ਪੁਲਿਸ ਵਾਲਿਆਂ ਨੂੰ ਸੈਮੀਨਾਰਾਂ ਦੇ ਵਿੱਚ ਬੁਲਾਇਆ, ਸਰਕਾਰ ਦੇ ਲੀਡਰ ਆ ਕੇ ਸੈਮੀਨਾਰਾਂ ਦੇ ਵਿੱਚ ਬੋਲਦੇ ਪਏ ਸੀਗੇ, ਅਸੀਂ ਉੱਥੇ ਗਲਤੀ ਖਾ ਗਏ, ਖਤਾ ਖਾ ਗਏ, ਜਿਹਦੇ ਕਰਕੇ ਨਸ਼ਾ ਜਿਹੜਾ ਅੱਜ ਕਹਿਰ ਮਚਾ ਰਿਹਾ ਤੇ ਪੂਰੇ ਉਹਨਾਂ ਦੇ ਹੌਸਲੇ ਬੁਲੰਦ ਹੈਗੇ ਆ। ਸਾਨੂੰ ਆਪਣੀ ਲੜਾਈ ਨੂੰ ਸਹੀ ਸੇਧ ਦੇਣੀ ਪਊਗੀ ਕਿ ਸਾਡਾ ਟਾਰਗੇਟ ਪੁਲਿਸ, ਸਿਆਸਤਦਾਨ ਤੇ ਨਸ਼ਾ ਸਮਗਲਰ ਹੋਣੇ ਚਾਹੀਦੇ ਆ, ਫੇਰ ਹੀ ਇਹਨੂੰ ਠੱਲ ਜਿਹੜੀ ਆ ਪਾਈ ਜਾ ਸਕਦੀ ਆ। ਤੇ ਅੱਜ ਸਾਰੇ ਇਕੱਠੇ ਹੋ ਕੇ ਇੱਥੇ ਮੀਟਿੰਗ ਵੱਡੀ ਹੋਈ ਆ 28 ਤਰੀਕ ਨੂੰ ਜਗਰਾਉਂ ਸ਼ਹਿਰ 'ਚ ਰੋਸ ਮੁਜ਼ਾਹਰਾ ਕਰਕੇ ਏਡੀਸੀ ਦਫ਼ਤਰ ਧਰਨਾ ਲਾਇਆ ਜਾਣਾ। ਨੌਜਵਾਨ ਸਭਾ ਇਹਦੇ ਵਿੱਚ ਸ਼ਾਮਲ ਹੋਊਗੀ ਤੇ ਲੜਾਈ ਨੂੰ ਅੰਜਾਮ ਤੱਕ ਲੈ ਕੇ ਜਾਵਾਂਗੇ।